Punjab job help channel ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਆ, ਜਿੱਥੇ ਅਸੀਂ ਤੁਹਾਨੂੰ ਆਪਣੇ ਇਸ ਚੈਨਲ ਦੇ ਰਾਹੀਂ ਰੋਜ਼ਾਨਾ ਆਉਂਦੀਆਂ ਨਵੀਆਂ-ਨਵੀਆਂ ਸਰਕਾਰੀ ਨੌਕਰੀਆਂ ਦੇ ਬਾਰੇ ਦੱਸਦੇ ਰਹਿੰਦੇ ਹਾਂ। ਸੋ ਅੱਜ ਵੀ ਅਸੀਂ ਇੱਦਾਂ ਹੀ ਇੱਕ ਤੁਹਾਡੇ ਲਈ ਨਵੀਂ ਸਰਕਾਰੀ ਨੌਕਰੀ ਦੀ ਇਨਫੋਰਮੇਸ਼ਨ ਲੈ ਕੇ ਆਏ ਹਾਂ, ਜੋ ਕਿ ਸਾਡੀ ਸਕਰੀਨ ਉੱਤੇ ਤੁਹਾਨੂੰ ਸ਼ੋਅ ਹੋ ਹੀ ਰਿਹਾ ਹੋਊਗਾ, ਜਿਸ ਵਿੱਚ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ Supreme Court of India ਦੇ ਵਿੱਚ ਜੋ junior court Assistant ਦੀਆਂ ਵੈਕੰਸੀਆਂ ਆਈਆਂ ਨੇ 2025 ਦੇ ਲਈ। ਸੋ ਇਸ ਵਿੱਚ ਕੁੱਲ ਪੋਸਟਾਂ ਦੀ ਗਿਣਤੀ ਕਰ ਲਈਏ ਤਾਂ 241 ਨੇ, ਜੋ ਕਿ 5 ਫਰਵਰੀ 2025 ਨੂੰ ਆਈਆਂ ਨੇ ਤੇ ਜਿਸ ਵਿੱਚ junior court Assistant ਦੀਆਂ ਪੋਸਟਾਂ ਹਨ। ਤੇ ਹੁਣ ਗੱਲ ਕਰਦੇ ਇਸ ਨੂੰ ਅਪਲਾਈ ਕਰਨ ਲਈ ਜੋ ਇੰਪੋਰਟੈਂਟ ਡੇਟਸ ਰੱਖੇ ਗਏ ਨੇ। ਸਟਾਰਟਿੰਗ ਡੇਟ ਇਸ ਦੀ 5 ਫਰਵਰੀ 2025 ਤੋਂ ਫਾਰਮ ਆਫ ਸਟਾਰਟ ਨੇ ਅਪਲਾਈ ਹੋਣੇ। 8 ਮਾਰਚ ਤੱਕ 2025 ਤੱਕ ਤੁਸੀਂ ਇਸ ਫਾਰਮ ਨੂੰ ਅਪਲਾਈ ਕਰ ਸਕਦੇ ਹੋ। ਫੀਸ ਇਸ ਵਿੱਚ ਰੱਖੀ ਗਈ ਹੈ ਜਨਰਲ OBC candidates ਲਈ 1000 ਰੁਪਏ ਤੇ SC, ST, ex serviceman ਤੇ ਡਿਫਰੈਂਟਲੀ ਏਬਲਡ ਪਰਸਨਾਂ ਲਈ 250 ਰੁਪਏ ਫੀਸ ਰੱਖੀ ਗਈ ਆ। ਏਜ ਦੀ ਗੱਲ ਕਰ ਲਈਏ ਤਾਂ ਇਸ ਵਿੱਚ ਘੱਟੋ ਘੱਟ ਤੁਹਾਡੇ ਕੋਲ 18 ਸਾਲ ਦੀ ਏਜ ਹੋਣੀ ਚਾਹੀਦੀ ਹੈ ਤੇ 30 ਸਾਲ ਦੀ ਮੈਕਸੀਮਮ ਆ। ਏਜ ਰਿਲੈਕਸੇਸ਼ਨ ਵੀ ਇਸ ਵਿੱਚ ਤੁਹਾਨੂੰ ਦਿੱਤੀ ਜਾਊਗੀ। ਹੁਣ ਗੱਲ ਕਰਦੇ ਇਸ ਵਿੱਚ ਅਪਲਾਈ ਕਰਨ ਲਈ ਕੁਆਲੀਫਿਕੇਸ਼ਨ ਤੁਹਾਡੇ ਕੋਲ ਕੀ ਹੋਣੀ ਚਾਹੀਦੀ ਹੈ। ਸੋ ਤੁਹਾਡੇ ਕੋਲ ਬੈਚਲਰ ਡਿਗਰੀ ਕਿਸੇ ਵੀ ਰੈਕੋਗਨਾਈਜ਼ਡ ਯੂਨੀਵਰਸਿਟੀ ਵੱਲੋਂ ਪਾਸ ਹੋਣੀ ਜ਼ਰੂਰੀ ਹੈ, ਤਾਂ ਹੀ ਤੁਸੀਂ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹੋ। ਤੇ ਨਾਲ ਹੀ ਤੁਹਾਡੇ ਕੋਲ ਕੁਝ ਐਲੀਜੀਬਿਲਿਟੀ ਹੋਣੀ ਚਾਹੀਦੀ ਹੈ, ਜੋ ਕਿ ਹੈ 35 ਵਰਡ ਪਰ ਮਿੰਟ ਇੰਗਲਿਸ਼ ਦੀ ਸਪੀਡ ਤੁਹਾਡੇ ਕੋਲ ਹੋਣੀ ਚਾਹੀਦੀ ਹੈ ਟਾਈਪਿੰਗ ਦੀ, ਤੇ computer knowledge, basic operation, computer operation ਦੀ ਹੋਣੀ ਜ਼ਰੂਰੀ ਆ। ਪੇ ਸਕੇਲ ਦੀ ਗੱਲ ਕਰੀਏ ਤਾਂ 35,400 ਤੋਂ ਸਟਾਰਟਿੰਗ ਇਹਨਾਂ ਦੀ ਹੈਗੀ ਆ। 35,400 ਤੁਹਾਡੀ ਪੇ ਸਕੇਲ ਸਟਾਰਟ ਹੋ ਜਾਣੀ ਹੈ ਇਸ ਵਿੱਚ। ਤੇ ਜੇਕਰ ਤੁਸੀਂ ਇੱਦਾਂ ਹੀ ਘਰ ਬੈਠੇ ਨਵੀਂ ਨਵੀਂ ਸਰਕਾਰੀ ਨੌਕਰੀ ਜਾਣਕਾਰੀ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਕਰ ਦਿਓ ਤਾਂ ਕਿ ਸਾਰੇ ਲੋਕਾਂ ਕੋਲ ਇਸ ਦੀ ਜਾਣਕਾਰੀ ਪਹੁੰਚ ਸਕੇ। ਤੁਸੀਂ ਆਪਣੀਆਂ ਪੋਸਟਾਂ ਨੂੰ ਸਾਡੇ ਕੋਲੋਂ ਘਰ ਬੈਠੇ ਅਪਲਾਈ ਕਰਵਾ ਸਕਦੇ ਹੋ ਤੇ ਨਾਲ ਹੀ ਸਾਡੇ ਕੋਲੋਂ ਇੰਟਰਨੈਟ ਕੈਫੇ ਦਾ ਤੇ ਸੇਵਾ ਕੇਂਦਰ ਦਾ ਕੰਮ ਵੀ ਸਿੱਖ ਸਕਦੇ ਹੋ।